ਅਸੀਂ ਬੇਨਤੀ ਕਰਦੇ ਹਾਂ ਵੀਰੋ ਤੇ ਭੈਣੋ, ਤੁਸੀਂ ਆਪੋ ਆਪਣੇ ਪਿੰਡਾਂ ਵੱਲ ਨਿਗਾਹ ਮਾਰੋ। ਸਾਡੇ ਵਰਗੀ ਇਹਨਾਂ ਸੰਸਥਾਵਾਂ ਨੂੰ ਹੋਰ ਵੱਡਿਆਂ ਕਰਨ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਸੰਸਥਾ ਬਣਾਓ। ਹਰ ਇੱਕ ਇਨਸਾਨ ਜੇ ਆਪਣੀ ਆਪਣੀ ਡਿਊਟੀ ਨਿਭਾਵੇ ਤਾਂ ਇਦਾਂ ਦੇ ਘਰਾਂ ਦੀ ਜ਼ਰੂਰਤ ਨਾ ਪਵੇ। ਤੇ ਜੇ ਉਹ ਆਪਣੇ ਖੂਨ ਨਹੀਂ ਸਾਥ ਦਿੰਦਾ ਤਾਂ ਫਿਰ ਸਮਾਜ ਸਾਥ ਦਿੰਦਾ। ਸਾਡੀ ਇਸ ਕੈਨੇਡਾ ਦੀ ਫੇਰੀ ਤੇ ਅਸੀਂ ਕਿਸੇ ਤੋਂ ਇੱਕ ਵੀ ਡਾਲਰ ਡੋਨੇਸ਼ਨ ਦੇ ਰੂਪ ਨਹੀਂ ਲਿਆ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ ਜੀ। SURREY ਕੈਨੇਡਾ ਦੇ ਵਿੱਚ ਭੈਣਾਂ ਭਰਾਵਾਂ ਦੇ ਨਾਲ ਬੈਠ ਕੇ ਕੁਝ ਵਿਚਾਰਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ, ਜਿੱਥੇ ਸਾਡੇ ਪੰਜਾਬੀ ਭਾਈਚਾਰੇ ਦੇ ਬਹੁਤ ਸਾਰੇ ਭੈਣ ਭਰਾ ਵੀਰ ਬੈਠੇ ਨੇ, ਜਿਹੜੇ ਵਿਦੇਸ਼ ਦੀ ਧਰਤੀ ਤੇ ਜਾ ਕੇ ਬੜੀਆਂ ਮੱਲਾਂ ਮਾਰੀਆਂ, ਕਿਰਤ ਕਮਾਈਆਂ ਕੀਤੀਆਂ। ਉਹਨਾਂ ਨੂੰ ਅਸੀਂ ਇੱਕ ਸੁਨੇਹਾ ਦੇ ਕੇ ਆਏ ਹਾਂ। ਅਸੀਂ ਜਿਹੜਾ ਪਿਛਲੇ 10 ਸਾਲਾਂ ਦੇ ਵਿੱਚ ਮਹਿਸੂਸ ਕੀਤਾ, ਜੋ ਚੀਜ਼ ਨੂੰ ਹੰਢਾ ਰਹੇ ਹਾਂ, ਉਹਦੇ ਵਿੱਚੋਂ ਜੋ ਸਾਨੂੰ ਲੱਗਿਆ ਉਹ ਸੁਨੇਹਾ ਭੈਣਾਂ ਭਰਾਵਾਂ ਨਾਲ ਸਾਂਝਾ ਕੀਤਾ ਵੀ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ 800 ਤੋਂ ਪਲੱਸ ਮੈਂਬਰ ਅਸੀਂ ਇੱਕ ਛੱਤ ਹੇਠ ਰਹਿੰਦੇ ਹਾਂ, ਜਿੱਥੇ ਬਹੁਤ ਸਾਰੇ ਬੱਚੇ ਨੇ, ਬੱਚੀਆਂ ਨੇ, ਮਾਵਾਂ ਨੇ, ਭੈਣਾਂ ਨੇ, ਬਾਪੂ ਬਜ਼ੁਰਗ ਨੇ, ਨੌਜਵਾਨ ਵੀਰ ਨੇ ਤੇ ਬਹੁਤ ਸਾਰੇ ਐਸੇ ਬੱਚੇ ਨੇ ਜਿਹੜੇ ਜਨਮ ਤੋਂ ਹੀ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ ਉਹ ਸਪੈਸ਼ਲ ਚਾਈਲਡ ਸੀ, ਉਹਨਾਂ ਨੂੰ ਉਹਨਾਂ ਦੇ ਆਪਣਿਆਂ ਨੇ ਛੱਡਤਾ ਤੇ ਇਹਨਾਂ ਸਾਰੇ ਮੈਂਬਰਾਂ ਦਾ ਇੱਕ ਘਰ ਆ। ਅਸੀਂ ਖੁਸ਼ੀਆਂ ਤੇ ਖੇੜਿਆਂ ਨਾਲ ਇੱਥੇ ਜੀਵਨ ਬਤੀਤ ਕਰਦੇ ਹਾਂ। ਟੈਂਟ ਲਾ ਕੇ, ਤੰਬੂ ਲਾ ਕੇ ਸ਼ੁਰੂ ਹੋਈ ਸੇਵਾ 2016 ਤੋਂ ਅੱਜ 2025 ਤੱਕ ਜਾਂਦਿਆਂ ਜਾਂਦਿਆਂ ਇੱਕ ਬਹੁਤ ਸੋਹਣਾ ਘਰ ਵੀ ਬਣ ਗਿਆ। ਉੱਥੇ ਸਕੂਲ ਆ ਸਪੈਸ਼ਲ ਬੱਚਿਆਂ ਦਾ, ਉੱਥੇ ਹਸਪੀਟਲ ਹੈ ਇੱਕ ਛੋਟਾ ਜਿਹਾ, ਉੱਥੇ ਛੋਟਾ ਜਿਹਾ ਇੱਕ ਕਿਚਨ ਬਣਾਇਆ ਹੋਇਆ ਜਿੱਥੇ ਸਾਰਿਆਂ ਦਾ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ, ਛੋਟਾ ਜਿਹਾ ਗੁਰੂ ਘਰ ਵੀ ਆ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਬਾਰ-ਬਾਰ ਸਵਾਲ ਉੱਠਦਾ ਵਾ ਵੀ ਕੀ ਇਦਾਂ ਹੀ ਇਹਨਾਂ ਲੋਕਾਂ ਨੂੰ, ਜਦੋਂ ਸਾਨੂੰ ਲੋਕ ਕਾਲ ਕਰਦੇ ਨੇ, ਵੀਡੀਓ ਭੇਜਦੇ ਨੇ, ਫੋਟੋਆਂ ਭੇਜਦੇ ਨੇ, ਅਸੀਂ ਜਾ ਕੇ ਲੈ ਕੇ ਆਉਂਦੇ ਆ। ਸਾਨੂੰ ਹਰ ਰੋਜ਼ 40-50 ਕੇਸ ਨਵੇਂ ਆਉਂਦੇ ਨੇ, ਲੋਕ ਵੀਡੀਓ ਭੇਜਦੇ ਨੇ, ਗੁੱਸਾ ਵੀ ਕਰਦੇ ਨੇ ਵੀ ਤੁਸੀਂ ਲੈ ਕੇ ਨਹੀਂ ਜਾਂਦੇ। ਕੀ ਅਸੀਂ ਹਰ ਰੋਜ਼ 50 ਬੰਦੇ, 40 ਬੰਦਿਆਂ ਨੂੰ ਲਿਆ ਸਕਦੇ ਹਾਂ? ਕੀ ਅਸੀਂ ਇੰਨੇ ਬੰਦਿਆਂ ਦੀ ਸੇਵਾ ਕਰ ਸਕਦੇ ਹਾਂ? ਕੀ ਇਹ ਸਹੀ ਹੱਲ ਆ ਵੀ ਉੱਥੋਂ ਚੱਕ ਚੱਕ ਕੇ ਉਹਨਾਂ ਨੂੰ ਲਿਆ ਕੇ ਇਦਾਂ ਦੇ ਸ਼ੈਲਟਰਾਂ 'ਚ ਰੱਖਿਆ ਜਾਵੇ, ਜਿੱਥੇ ਅੱਜ 800 ਬੰਦਾ ਵਾ, ਉੱਥੇ ਹੋਰ ਕੁਝ ਸਾਲਾਂ ਬਾਅਦ 10,000 ਬੰਦੇ ਦੀ ਕਪੈਸਿਟੀ ਵੀ ਬਣ ਜਾਵੇ, ਸੰਗਤ ਵੱਲੋਂ ਬਿਲਡਿੰਗ ਬਣਾ ਕੇ ਦਿੱਤੀ ਜਾਵੇ ਤੇ ਅਸੀਂ ਇੱਥੇ ਸੰਗਤ ਦੇ ਸਹਿਯੋਗ ਨਾਲ ਸੇਵਾ ਕਰੀ ਜਾਈਏ। ਪਰ ਕੀ ਇਹੀ ਸਹੀ ਹੱਲ ਆ? ਸਮਾਜ ਦਾ ਅੱਜ ਐਡਾ ਵੱਡਾ ਤਬਕਾ ਲਵਾਰਸ ਕਿੱਦਾਂ ਹੋਣ ਲੱਗ ਗਿਆ, ਅੱਜ ਲੋੜਵੰਦ ਕਿੱਦਾਂ ਹੋਣ ਲੱਗ ਗਿਆ? ਉਹੀ ਪੰਜਾਬ ਜਿੱਥੇ ਅਸੀਂ ਅੰਨਦਾਤਾ ਕਹਾਉਂਦੇ ਸੀ, ਅਸੀਂ ਦੂਜਿਆਂ ਦੀ ਬਾਂਹ ਫੜਦੇ ਸੀ, ਤੇ ਉੱਥੇ ਅੱਜ ਸਾਡੇ ਪਿੰਡਾਂ ਦੇ ਵਿੱਚੋਂ ਐਸੀਆਂ ਤਸਵੀਰਾਂ ਦੇਖਣ ਨੂੰ ਮਿਲਦਾ। ਤਾਂ ਇਹ ਸੁਨੇਹਾ ਅਸੀਂ NRI ਭੈਣ ਭਰਾਵਾਂ ਤੱਕ ਲੈ ਕੇ ਆਏ ਆ, ਕਿਉਂਕਿ NRI ਭੈਣ ਭਰਾਵਾਂ ਨੇ ਹਮੇਸ਼ਾ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਭਲੇ ਵਾਸਤੇ ਪੰਜਾਬ ਦੀ ਪੂਰੀ ਠੋਕ ਕੇ ਮਦਦ ਕੀਤੀ ਆ, ਪੈਸੇ ਧੇਲੇ 'ਚ ਵੀ, ਹਰ ਥਾਂ ਤੇ। ਅਸੀਂ ਬੇਨਤੀ ਕਰਦੇ ਹਾਂ ਵੀਰੋ ਤੇ ਭੈਣੋ, ਤੁਸੀਂ ਆਪੋ ਆਪਣੇ ਪਿੰਡਾਂ ਵੱਲ ਨਿਗਾਹ ਮਾਰੋ। ਸਾਡੇ ਵਰਗੀਆਂ ਇਹਨਾਂ ਸੰਸਥਾਵਾਂ ਨੂੰ ਹੋਰ ਵੱਡਿਆਂ ਕਰਨ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਸੰਸਥਾ ਬਣਾਓ। ਆਪਣੇ ਪਿੰਡ 'ਚ ਤੁਹਾਨੂੰ ਥੋੜਾ ਵਿਰੋਧ ਵੀ ਸਾਹਮਣਾ ਕਰਨਾ ਪੈ ਸਕਦਾ, ਤੁਹਾਨੂੰ ਉੱਥੇ ਜਾ ਕੇ ਡਿਸਪੁਆਇੰਟ ਵੀ ਹੋਵੋਗੇ ਥੋੜਾ ਤੁਸੀਂ, ਪਰ ਹੌਲੀ ਹੌਲੀ ਇੱਕ ਸਿਸਟਮ ਬਣ ਜਾਊਗਾ ਵੀ ਤੁਸੀਂ ਆਪਣੇ ਪਿੰਡ ਦੇ ਕਿਸੇ ਵੀ ਲੋੜਵੰਦ ਬਾਪੂ ਬਜ਼ੁਰਗ ਨੂੰ, ਮਾਂ ਨੂੰ, ਬੱਚੇ ਨੂੰ ਉਹਦੀ ਉੱਥੇ ਹੀ ਮਦਦ ਕਰ ਪਾਓਗੇ। ਉਹਨੂੰ ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਬਣੇ ਫਿਰਦੇ ਨੇ, ਕਿਉਂਕਿ ਅਸੀਂ ਆਪਣੇ ਆਪ ਨੂੰ ਕਿਸੇ ਸਮਾਜ ਸੇਵੀ ਦੇ ਦਰਜੇ ਦੇ ਬਰਾਬਰ ਨਹੀਂ ਸਮਝਦੇ। ਅਸੀਂ ਤਾਂ ਪਾਪੀ ਸੀ, ਪਤਾ ਨਹੀਂ ਪ੍ਰਮਾਤਮਾ ਨੇ ਕਿਹੜੇ ਸਮੇਂ ਸਾਡੀ ਇਹ ਡਿਊਟੀ ਲਾਤੀ। ਉਹ ਢਾਬੇ ਤੋਂ ਜਿਹੜੀ ਅਸੀਂ ਇਹ ਸੇਵਾ ਸ਼ੁਰੂ ਕਰਕੇ ਅੱਜ ਇੱਥੇ ਤੱਕ ਪਹੁੰਚ ਗਏ ਆ, ਇਹ ਸਾਡੀ ਔਕਾਤ ਨਹੀਂ, ਸਾਡੀ ਸੋਚ ਨਹੀਂ, ਸਾਡੀ ਸਮਝ ਨਹੀਂ ਸੀ, ਇਹ ਹੋ ਰਿਹਾ ਸਭ ਕੁਝ। ਪਰ ਹਰ ਇੱਕ ਇਨਸਾਨ ਜੇ ਆਪਣੀ ਆਪਣੀ ਡਿਊਟੀ ਨਿਭਾਵੇ ਤਾਂ ਇਦਾਂ ਦੇ ਘਰਾਂ ਦੀ ਜ਼ਰੂਰਤ ਨਾ ਪਵੇ। ਤੇ ਇਹ ਲੋਕ ਕਿੱਥੋਂ ਆਉਂਦੇ ਨੇ? ਪਰ ਚੰਗੇ ਭਲੇ ਘਰ-ਬਾਰ, ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਇੱਕ ਬੰਦੇ ਨੂੰ ਲਵਾਰਸ ਕਿਹਾ ਜਾਂਦਾ, ਇੱਕ ਬੰਦੇ ਨੂੰ ਲੋੜਵੰਦ ਕਿਹਾ ਜਾਂਦਾ। ਤੇ ਇਹ ਤਾਂ ਹੀ ਠੱਲ ਪੈ ਸਕਦੀ ਆ ਵੀ ਜੇ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੀ ਮਦਦ ਕਰੋ, ਜਿੱਥੋਂ ਸਾਡੇ ਵਰਗੇ ਲੋਕ ਜਾ ਕੇ ਲੈ ਕੇ ਆਉਂਦੇ ਨੇ। ਵੀ ਸਾਨੂੰ ਫੋਨ ਆਉਂਦਾ, ਇੱਕ ਵੀਰ ਬੰਨਿਆ ਹੋਇਆ ਜੀ 15 ਸਾਲਾਂ ਤੋਂ, ਕੋਈ ਮਾਂ ਮੰਜੇ ਤੇ ਪਈ ਆ, ਉਹਦੇ ਬ੍ਰੈਸਟ ਦਾ ਕੈਂਸਰ ਆ, ਕੋਈ ਬਾਪੂ ਬਜ਼ੁਰਗ ਅੱਖਾਂ ਤੋਂ ਅੰਨਾ ਹੋ ਗਿਆ, ਚੱਲਣ ਫਿਰਨ ਜੋਗਾ ਨਹੀਂ ਰਿਹਾ, ਬੱਚੇ ਹੈ ਨਹੀਂ ਸੀ ਉਹਦੇ, ਪਰ ਭਤੀਜੇ ਭਾਣਜੇ ਕਿੱਧਰ ਗਏ ਸਭ, ਭਰਾ ਭੈਣਾਂ ਕਿੱਧਰ ਗਏ ਸਭ? ਤੇ ਜੇ ਉਹ ਆਪਣੇ ਖੂਨ ਨਹੀਂ ਸਾਥ ਦਿੰਦਾ ਤਾਂ ਫਿਰ ਸਮਾਜ ਸਾਥ ਦਿੰਦਾ। ਸਮਾਜ ਕੌਣ ਆ? ਸਮਾਜ ਅਸੀਂ ਆ, ਪਿੰਡ ਹੁੰਦਾ, ਪਿੰਡ ਵੀ ਪਰਿਵਾਰ ਹੀ ਹੁੰਦਾ। ਤੇ ਤੁਸੀਂ ਇੱਥੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਹੋ, waheguru ਦੀ ਬੜੀ ਕਿਰਪਾ, ਤੁਹਾਨੂੰ ਸੱਚੇ ਪਾਤਸ਼ਾਹ ਨੇ ਦਸਵੰਧ ਦੀ ਸੇਵਾ ਦਾਨ ਕਰਨ ਦਾ ਬਲ ਬਖਸ਼ਿਆ। ਤੁਸੀਂ ਸਾਡੇ ਵਰਗੀਆਂ ਇਹਨਾਂ ਸੰਸਥਾਵਾਂ ਨੂੰ ਵੱਡਿਆਂ ਕਰਨ ਦੀ ਬਜਾਏ ਤੁਸੀਂ ਆਪੋ ਆਪਣੇ ਪਿੰਡਾਂ ਨੂੰ ਸਾਂਭੋ ਜੀ, ਆਪੋ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰੋ ਜੀ। ਪਰ ਆਪਣੇ ਹੱਥੀਂ ਇੱਕ ਸਿਸਟਮ ਬਣਾਓ ਕੋਈ ਇਦਾਂ ਦਾ ਵੀ ਆਪਣੇ ਪਿੰਡ 'ਚ ਅਸੀਂ ਲੋਕਾਂ ਦੀ ਮਦਦ। ਅਸੀਂ ਇੱਥੇ ਕੋਈ ਡੋਨੇਸ਼ਨ ਲੈਣ ਵਾਸਤੇ ਨਹੀਂ ਆਏ, ਅਸੀਂ ਇੱਥੇ ਕੋਈ ਡੋਨੇਸ਼ਨ ਕੈਂਪ ਨਹੀਂ। ਸਾਡੀ ਇਸ ਕੈਨੇਡਾ ਦੀ ਫੇਰੀ ਤੇ ਅਸੀਂ ਕਿਸੇ ਤੋਂ ਇੱਕ ਵੀ ਡਾਲਰ ਡੋਨੇਸ਼ਨ ਦੇ ਰੂਪ ਵਿੱਚ ਨਹੀਂ ਲਿਆ, ਤੇ ਅਸੀਂ ਚਾਹੁੰਦੇ ਵੀ ਨਹੀਂ ਵੀ ਅਸੀਂ ਆ ਕੇ ਇੱਥੋਂ ਡੋਨੇਸ਼ਨਾਂ ਇਕੱਠੀਆਂ ਕਰਕੇ ਲੈ ਕੇ ਜਾਈਏ। ਅਸੀਂ ਚਾਹੁੰਦੇ ਆ ਵੀ ਲੋੜ ਹੀ ਨਾ ਪਵੇ। ਸਾਡੇ ਸੁਪਨਿਆਂ ਦੇ ਘਰ ਦੀ ਅੱਜ ਜਿਹੜੀ ਬਿਲਡਿੰਗ ਬਣੀ ਆ, ਉੱਥੇ ਚੰਗਾ ਐਜੂਕੇਸ਼ਨ ਸੈਂਟਰ ਬਣ ਜੇ, ਜਿੱਥੇ ਫ੍ਰੀ ਆਫ ਕਾਸਟ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਵੇ, ਜਾਂ ਕੋਈ ਐਸਾ ਕੋਈ ਡਾਇਗਨੋਸ ਸੈਂਟਰ ਬਣ ਜੇ ਜਿੱਥੇ ਲੋਕਾਂ ਦੇ ਟੈਸਟ ਹੋਣ, ਇਲਾਜ ਹੋਣ ਫ੍ਰੀ ਦੇ ਵਿੱਚ ਸੰਗਤ ਦੇ ਸਹਿਯੋਗ ਨਾਲ। ਪਰ ਉੱਥੇ ਸਾਡੇ ਬਾਪੂ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਨੂੰ ਲਿਆ ਲਿਆ ਕੇ ਨਾ ਰੱਖਣਾ ਪਵੇ, ਜਿਨ੍ਹਾਂ ਦੇ ਕਿਸੇ ਦੇ ਕੀੜੇ ਪਏ ਆ, ਕੋਈ ਅੱਖਾਂ ਤੋਂ ਅੰਨਾ, ਕੋਈ ਆਪਣਿਆਂ ਦੇ ਹੁੰਦਿਆਂ ਹੋਇਆਂ ਵੀ ਲਵਾਰਸ ਹੋਇਆ ਪਿਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਸਾਰਿਆਂ ਨੂੰ ਆਪਣੇ ਆਪਣੇ ਇਲਾਕੇ 'ਚ, ਆਪੋ ਆਪਣੇ ਪਿੰਡਾਂ 'ਚ ਲੋਕਾਂ ਦੀ ਮਦਦ ਕਰਨ ਦਾ ਬਲ ਬਖਸ਼ਣ। ਆ ਕੇ ਮਿਲ ਕੇ ਜਾਓ, ਮਿਲ ਕੇ ਕੋਈ ਸਮਾਨ ਲੈ ਕੇ ਦੇ ਕੇ ਜਾਓ, ਕੋਈ ਲੀੜਾ ਕੱਪੜਾ ਲੈ ਕੇ ਦੇ ਜਾਓ, ਦਵਾਈਆਂ ਦੇ ਵਿੱਚ ਹਿੱਸਾ ਪਾ ਲਓ। ਆਪ ਆਪਣੇ ਹੱਥੀਂ ਆ ਕੇ ਆਪਣੇ ਹੱਥੀਂ ਸੇਵਾ ਕਰਨ ਦਾ ਆਪਾਂ ਯਤਨ ਕਰੀਏ। ਬਸ ਇੰਨੀਆਂ ਕੁ ਬੇਨਤੀਆਂ ਜੀ। ਇਹ ਕੈਨੇਡਾ ਫੇਰੀ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਲਾਈਆਂ, ਅਸੀਂ ਕੈਲਗਰੀ ਸੰਗਤ ਨੂੰ ਮਿਲੇ, SURREY ਦੇ ਵਿੱਚ ਮਿਲੇ, ਸਸਕਾਟੂਨ ਸ਼ਹਿਰ ਆ ਜਿਹੜਾ ਉੱਥੇ ਮਿਲੇ, ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਿੱਥੇ ਜਿੱਥੇ ਵੀ ਸੰਗਤ ਨੂੰ ਮਿਲੇ ਆ, ਉੱਥੇ ਇਹੀ ਬੇਨਤੀਆਂ ਕੀਤੀਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀਆਂ ਇਹ ਬੇਨਤੀਆਂ ਨੂੰ ਬੂਰ ਪਵੇ ਤੇ ਹੌਲੀ ਹੌਲੀ ਐਸੇ ਹਾਲਾਤ ਬਣਨ ਵੀ ਸਾਡੀਆਂ ਪੰਜਾਬ ਦੇ ਵਿੱਚ ਸਾਡੀਆਂ ਮਾਵਾਂ, ਬਾਪੂ, ਬਜ਼ੁਰਗ, ਬੱਚੇ ਸਾਰੇ ਆਪੋ ਆਪਣੇ ਘਰਾਂ 'ਚ ਚੜ੍ਹਦੀ ਕਲਾ ਵਿੱਚ। Waheguru ਜੀ ਕਾ ਖਾਲਸਾ, waheguru ਜੀ।